ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਜਿੱਥੇ ਕਿ ਪੂਰਾ ਪੰਜਾਬ ਜਲਥਲ ਹੋ ਗਿਆ ਹੈ, ਉੱਥੇ ਹੀ ਨਹਿਰਾਂ ਵਿੱਚ ਵੀ ਪਾਣੀ ਵੱਧ ਗਿਆ, ਦਰਿਆਵਾਂ ਦਾ ਪਾਣੀ ਓਵਰਫਲੋ ਹੋ ਰਿਹਾ ਹੈ ਤੇ ਪਿੰਡਾਂ ਦੇ ਪਿੰਡਾਂ 'ਚ ਪਾਣੀ ਵੜ ਰਿਹਾ ਤੇ ਲੋਕ ਕਾਫੀ ਪਰੇਸ਼ਾਨ ਨੇ। ਇਹ ਤਸਵੀਰਾਂ ਨੇ Harike Head ਦੀਆਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਛੱਲਾਂ ਮਾਰਦਾ ਹੋਇਆ ਪਾਣੀ ਜਾ ਰਿਹਾ ਤੇ ਲੋਕਾਂ ਨੂੰ ਹੁਣ ਡਰ ਸਤਾ ਰਿਹਾ ਕਿ ਜਿੱਥੇ ਕਿ ਕਈ ਪਿੰਡ ਪਹਿਲਾਂ ਹੀ ਪਾਣੀ ਦੇ ਵਹਾਅ ਥੱਲੇ ਦੱਬ ਚੁੱਕੇ ਨੇ, ਉੱਥੇ ਹੀ ਹੁਣ ਹੋਰ ਪਿੰਡਾਂ ਨੂੰ ਨੁਕਸਾਨ ਹੋਵੇਗਾ। ਲੋਕਾਂ ਦੇ ਘਰਾਂ ਦਾ ਤਾਂ ਕੁਝ ਅਤਾ ਪਤਾ ਹੀ ਨਹੀਂ, ਉਹਨਾਂ ਦਾ ਸਮਾਨ, ਕੀਮਤੀ ਸਮਾਨ, ਪਸ਼ੂ ਤੱਕ ਰੁੜ ਗਏ ਨੇ ਤੇ ਹੁਣ ਲੋਕ ਦੁਹਾਈ ਪਾ ਰਹੇ ਨੇ ਤੇ ਲੋਕਾਂ ਵੱਲੋਂ ਹੁਣ ਆਪ ਮੁਹਾਰੇ ਅੱਗੇ ਹੋ ਕੇ ਬੰਨ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ Harike Head ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਛੱਲਾਂ ਮਾਰਦਾ ਹੋਇਆ ਪਾਣੀ ਅੱਗੇ ਵਧ ਰਿਹਾ ਹੈ। ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਜਿੱਥੇ ਕਿ ਪੂਰਾ ਪੰਜਾਬ ਜਲਥਲ ਹੋ ਗਿਆ ਹੈ, ਉੱਥੇ ਹੀ ਨਹਿਰਾਂ ਵਿੱਚ ਵੀ ਪਾਣੀ ਵੱਧ ਗਿਆ, ਦਰਿਆਵਾਂ ਦਾ ਪਾਣੀ ਓਵਰਫਲੋ ਹੋ ਰਿਹਾ ਹੈ ਤੇ ਪਿੰਡਾਂ ਦੇ ਪਿੰਡਾਂ 'ਚ ਪਾਣੀ ਵੜ ਰਿਹਾ ਤੇ ਲੋਕ ਕਾਫੀ ਪਰੇਸ਼ਾਨ ਨੇ। ਇਹ ਤਸਵੀਰਾਂ ਨੇ Harike Head ਦੀਆਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਛੱਲਾਂ ਮਾਰਦਾ ਹੋਇਆ ਪਾਣੀ ਜਾ ਰਿਹਾ ਤੇ ਲੋਕਾਂ ਨੂੰ ਹੁਣ ਡਰ ਸਤਾ ਰਿਹਾ ਕਿ ਜਿੱਥੇ ਕਿ ਕਈ ਪਿੰਡ ਪਹਿਲਾਂ ਹੀ ਪਾਣੀ ਦੇ ਵਹਾਅ ਥੱਲੇ ਦੱਬ ਚੁੱਕੇ ਨੇ, ਉੱਥੇ ਹੀ ਹੁਣ ਹੋਰ ਪਿੰਡਾਂ ਨੂੰ ਨੁਕਸਾਨ ਹੋਵੇਗਾ। ਲੋਕਾਂ ਦੇ ਘਰਾਂ ਦਾ ਤਾਂ ਕੁਝ ਅਤਾ ਪਤਾ ਹੀ ਨਹੀਂ, ਉਹਨਾਂ ਦਾ ਸਮਾਨ, ਕੀਮਤੀ ਸਮਾਨ, ਪਸ਼ੂ ਤੱਕ ਰੁੜ ਗਏ ਨੇ ਤੇ ਹੁਣ ਲੋਕ ਦੁਹਾਈ ਪਾ ਰਹੇ ਨੇ ਤੇ ਲੋਕਾਂ ਵੱਲੋਂ ਹੁਣ ਆਪ ਮੁਹਾਰੇ ਅੱਗੇ ਹੋ ਕੇ ਬੰਨ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ Harike Head ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਛੱਲਾਂ ਮਾਰਦਾ ਹੋਇਆ ਪਾਣੀ ਅੱਗੇ ਵਧ ਰਿਹਾ ਹੈ। ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਜਿੱਥੇ ਕਿ ਪੂਰਾ ਪੰਜਾਬ ਜਲਥਲ ਹੋ ਗਿਆ ਹੈ, ਉੱਥੇ ਹੀ ਨਹਿਰਾਂ ਵਿੱਚ ਵੀ ਪਾਣੀ ਵੱਧ ਗਿਆ, ਦਰਿਆਵਾਂ ਦਾ ਪਾਣੀ ਓਵਰਫਲੋ ਹੋ ਰਿਹਾ ਹੈ ਤੇ ਪਿੰਡਾਂ ਦੇ ਪਿੰਡਾਂ 'ਚ ਪਾਣੀ ਵੜ ਰਿਹਾ ਤੇ ਲੋਕ ਕਾਫੀ ਪਰੇਸ਼ਾਨ ਨੇ। ਇਹ ਤਸਵੀਰਾਂ ਨੇ Harike Head ਦੀਆਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਛੱਲਾਂ ਮਾਰਦਾ ਹੋਇਆ ਪਾਣੀ ਜਾ ਰਿਹਾ ਤੇ ਲੋਕਾਂ ਨੂੰ ਹੁਣ ਡਰ ਸਤਾ ਰਿਹਾ ਕਿ ਜਿੱਥੇ ਕਿ ਕਈ ਪਿੰਡ ਪਹਿਲਾਂ ਹੀ ਪਾਣੀ ਦੇ ਵਹਾਅ ਥੱਲੇ ਦੱਬ ਚੁੱਕੇ ਨੇ, ਉੱਥੇ ਹੀ ਹੁਣ ਹੋਰ ਪਿੰਡਾਂ ਨੂੰ ਨੁਕਸਾਨ ਹੋਵੇਗਾ। ਲੋਕਾਂ ਦੇ ਘਰਾਂ ਦਾ ਤਾਂ ਕੁਝ ਅਤਾ ਪਤਾ ਹੀ ਨਹੀਂ, ਉਹਨਾਂ ਦਾ ਸਮਾਨ, ਕੀਮਤੀ ਸਮਾਨ, ਪਸ਼ੂ ਤੱਕ ਰੁੜ ਗਏ ਨੇ ਤੇ ਹੁਣ ਲੋਕ ਦੁਹਾਈ ਪਾ ਰਹੇ ਨੇ ਤੇ ਲੋਕਾਂ ਵੱਲੋਂ ਹੁਣ ਆਪ ਮੁਹਾਰੇ ਅੱਗੇ ਹੋ ਕੇ ਬੰਨ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ Harike Head ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਛੱਲਾਂ ਮਾਰਦਾ ਹੋਇਆ ਪਾਣੀ ਅੱਗੇ ਵਧ ਰਿਹਾ ਹੈ। ਲਗਾਤਾਰ ਹੋ ਰਹੀ ਬਰਸਾਤ ਤੋਂ ਬਾਅਦ ਜਿੱਥੇ ਕਿ ਪੂਰਾ ਪੰਜਾਬ ਜਲਥਲ ਹੋ ਗਿਆ ਹੈ, ਉੱਥੇ ਹੀ ਨਹਿਰਾਂ ਵਿੱਚ ਵੀ ਪਾਣੀ ਵੱਧ ਗਿਆ, ਦਰਿਆਵਾਂ ਦਾ ਪਾਣੀ ਓਵਰਫਲੋ ਹੋ ਰਿਹਾ ਹੈ ਤੇ ਪਿੰਡਾਂ ਦੇ ਪਿੰਡਾਂ 'ਚ ਪਾਣੀ ਵੜ ਰਿਹਾ ਤੇ ਲੋਕ ਕਾਫੀ ਪਰੇਸ਼ਾਨ ਨੇ। ਇਹ ਤਸਵੀਰਾਂ ਨੇ Harike Head ਦੀਆਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਛੱਲਾਂ ਮਾਰਦਾ ਹੋਇਆ ਪਾਣੀ ਜਾ ਰਿਹਾ ਤੇ ਲੋਕਾਂ ਨੂੰ ਹੁਣ ਡਰ ਸਤਾ ਰਿਹਾ ਕਿ ਜਿੱਥੇ ਕਿ ਕਈ ਪਿੰਡ ਪਹਿਲਾਂ ਹੀ ਪਾਣੀ ਦੇ ਵਹਾਅ ਥੱਲੇ ਦੱਬ ਚੁੱਕੇ ਨੇ, ਉੱਥੇ ਹੀ ਹੁਣ ਹੋਰ ਪਿੰਡਾਂ ਨੂੰ ਨੁਕਸਾਨ ਹੋਵੇਗਾ। ਲੋਕਾਂ ਦੇ ਘਰਾਂ ਦਾ ਤਾਂ ਕੁਝ ਅਤਾ ਪਤਾ ਹੀ ਨਹੀਂ, ਉਹਨਾਂ ਦਾ ਸਮਾਨ, ਕੀਮਤੀ ਸਮਾਨ, ਪਸ਼ੂ ਤੱਕ ਰੁੜ ਗਏ ਨੇ ਤੇ ਹੁਣ ਲੋਕ ਦੁਹਾਈ ਪਾ ਰਹੇ ਨੇ ਤੇ ਲੋਕਾਂ ਵੱਲੋਂ ਹੁਣ ਆਪ ਮੁਹਾਰੇ ਅੱਗੇ ਹੋ ਕੇ ਬੰਨ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ Harike Head ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿੰਜ ਛੱਲਾਂ ਮਾਰਦਾ ਹੋਇਆ ਪਾਣੀ ਅੱਗੇ ਵਧ ਰਿਹਾ ਹੈ।